ਤੇ ਇਹ ਸਾਡੀ ਜਿਹੜੀ ਪੀਬੀਜੀ ਜੋ ਇਹਨਾਂ ਨੇ ਅਡਾਪਟ ਕੀਤੇ ਹੋਏ ਆ, ਇਹ ਸਾਰਾ ਉਹਨਾਂ ਨੂੰ ਖੂਨ ਦੀ ਕਮੀ ਦੇ ਕਾਰਨ ਮੁੱਖ ਰੱਖਦੇ ਹੋਏ ਤਾਂ ਇੱਥੇ ਕੈਂਪ ਲੱਗਾ ਸੀ।
ਕਿਸ ਤਰ੍ਹਾਂ ਉਪਰਾਲਾ ਕੀਤਾ ਗਿਆ ਜੀ ਇਹ, ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਜਿਵੇਂ ਗੁਰੂ ਸਾਹਿਬ ਦਾ ਅੱਜ ਜਿਹੜਾ ਸ਼ਹੀਦੀ ਨੂੰ ਸਮਰਪਿਤ ਜਿਹੜਾ ਕੈਂਪ ਲਗਾਇਆ ਜਾ ਰਿਹਾ, ਕਿਸ ਤਰ੍ਹਾਂ ਵਿਚਾਰ ਰਹੇ ਹੋ?
ਇਹ ਇਸ ਤਰ੍ਹਾਂ ਹੈ ਬਾਈ ਜੀ, ਜਿਹੜਾ ਪੀਬੀਜੀ ਨੂੰ ਬਣੀ ਨੂੰ 13 ਸਾਲ ਹੋ ਗਏ ਜੀ। ਇਹਦੇ ਵਿੱਚ ਤਕਰੀਬਨ ਹੀ 125, 150 ਸਾਡੀਆਂ ਭੈਣਾਂ ਤੇ ਭਰਾ ਸੀ ਸਾਰੇ ਮੈਂਬਰ ਜੀ। ਇਹ 13 ਸਾਲ ਤੋਂ ਹੀ ਸਾਡੇ ਉਪਰਾਲੇ ਚੱਲ ਰਹੇ ਵੀ ਜਿੱਥੇ ਵੀ ਜ਼ਰੂਰਤਮੰਦ ਹੁੰਦੀ ਹੈ, ਉੱਥੇ ਖੂਨ ਮੁਹੱਈਆ ਕਰਾਉਣਾ ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੈਂਪ ਲਾ ਕੇ ਮੁਹੱਈਆ। ਬਾਈ ਜੀ, ਜੇ ਆਪਾਂ ਕੈਂਪ ਲਾਵਾਂਗੇ ਤਾਂ ਹੀ ਆਪਾਂ ਥੈਲੇਸੀਮੀਆ ਪੇਸ਼ੈਂਟ ਜਾਂ ਐਮਰਜੈਂਸੀ ਆਪਾਂ ਬਲੱਡ ਦੇ ਸਕਦੇ।
ਕੀ ਅਪੀਲ ਕੀ ਲੋਕਾਂ ਨੂੰ ਤੁਹਾਡੀ?
ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਵੀ ਸਾਰੇ ਹੀ 18 ਸਾਲ ਤੋਂ ਲੈ ਕੇ 50, 60, 55 ਸਾਲ ਤੱਕ ਮੇਰੇ ਵੀਰ, ਮੇਰੇ ਭੈਣਾਂ ਬਲੱਡ ਡੋਨੇਟ ਜ਼ਰੂਰ ਕਰਨ ਤਾਂ ਕਿ ਲੋੜਵੰਦ ਨੂੰ ਉਸ ਨੂੰ ਕਮੀ ਪੂਰੀ ਆਪਾਂ ਕਰ ਸਕੀਏ।
ਠੀਕ।
ਪ੍ਰੈਸ ਦਾ।
ਠੀਕ।
ਬਹੁਤ ਧੰਨਵਾਦ ਜੀ।
ਚਲੋ ਜੀ।
ਹਾਂਜੀ ਸਰ, ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ doctor Sandeep Kaushal, Sukhdev dental hospital, PBG welfare club ਦੇ ਸਹਿਯੋਗ ਨਾਲ ਇੱਥੇ ਖੂਨਦਾਨ ਕੈਂਪ ਲੱਗਿਆ ਹੋਇਆ ਹੈ। 350 ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਤੇ ਮੈਡੀਕਲ ਦੇ ਵਿੱਚ ਥੈਲੇਸੀਮੀਆ ਪੇਸ਼ੈਂਟ ਵਾਸਤੇ ਲਗਾਇਆ ਗਿਆ ਹੈ ਤੇ ਜਿਹੜੇ ਸੱਜਣ ਆ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਲੱਡ ਡੋਨੇਟ ਕਰਨ ਲਈ।
ਹੁਣ ਤੱਕ ਕਿੰਨੇ ਯੂਨਿਟ ਖੂਨਦਾਨ ਹੋ ਚੁੱਕੇ?
ਹੁਣ ਤੱਕ ਜੀ 30 ਪਲੱਸ ਹੋ ਚੁੱਕੇ ਹੈ ਜੀ।
ਕਿੰਨਾ ਟਾਰਗੇਟ ਰੱਖਿਆ ਗਿਆ?
ਇਹ 50 ਪਲੱਸ ਦਾ ਟਾਰਗੇਟ, 50 60 ਪਲੱਸ ਦਾ ਟਾਰਗੇਟ ਰੱਖਿਆ ਗਿਆ ਜੀ।
ਤੁਹਾਡੇ ਡੈਂਟਲ 'ਚ ਹੋਰ ਕਿਹੜੀ ਕਿਹੜੀ ਸੁਵਿਧਾ ਉਪਲਬਧ ਹੈ?
ਸਾਡੇ ਜੀ ਇੱਥੇ ਸਾਰਾ ਮਤਲਬ ਡੈਂਟਲ ਦਾ ਇੰਪਲਾਂਟ, ਡੈਂਟਲ ਇੰਪਲਾਂਟ, ਨਵੇਂ ਦੰਦ, ਫਿਕਸ ਦੰਦ ਲਗਾਉਣੇ ਤੇ ਦੰਦਾਂ ਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਇੱਕੋ ਛੱਤ ਹੇਠ।
ਕਿਹੜੇ ਵਰਗ ਦੇ ਵਿੱਚ ਜ਼ਿਆਦਾ ਰੁਝਾਨ ਆ ਖੂਨਦਾਨ ਨੂੰ ਲੈ ਕੇ?
ਯੰਗ ਜਨਰੇਸ਼ਨ ਦੇ ਵਿੱਚ ਕਾਫੀ ਰੁਝਾਨ ਹੈ, ਕਾਫੀ ਯੰਗ ਬੱਚਿਆਂ ਨੇ ਦਿੱਤਾ। 18 ਪਲੱਸ।
ਜਿਵੇਂ ਕਿ ਅੱਜ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਖੂਨਦਾਨ ਕੈਂਪ ਲਾਇਆ ਜਾ ਰਿਹਾ, ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ?
ਆਉਣ ਵਾਲੇ ਕੋਈ ਵੀ ਆਪਦਾ ਬਰਥਡੇ ਜਾਂ ਸ਼ਾਦੀ ਦੀ ਸਾਲਗਿਰਾ, ਕੋਈ ਵੀ ਘਰੇ ਫੰਕਸ਼ਨ ਹੁੰਦਾ, ਉਸ ਦੇ ਵਿੱਚ ਖੁਸ਼ੀ ਦੇ ਦਿਹਾੜੇ ਇਹ ਬਲੱਡ ਡੋਨੇਟ ਕੀਤਾ ਜਾਵੇ।
ਜੀ।
ਮੈਂ ਅਪੀਲ ਕਰਦਾ ਸਾਰੇ ਵੱਧ ਤੋਂ ਵੱਧ ਖੂਨਦਾਨ ਕਰਨ। ਖੂਨਦਾਨ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਆ। ਫਰੈਸ਼ ਬਲੱਡ ਬਣਦਾ, ਬਿਮਾਰੀਆਂ ਤੋਂ ਰਹਿਤ ਹੁੰਦਾ ਬੰਦਾ।
ਠੀਕ। ਠੀਕ।